ਹਾਂਜੀ ਪ੍ਰਧਾਨ ਜੀ, ਕੀ ਨਾਮ?
ਮੇਰਾ ਨਾਮ ਗਰੀਬਦਾਸ ਨਾਹਰ ਹੈ ਜੀ।
ਅੱਜ ਜਿਹੜਾ ਲੰਗਰ ਲੱਗਾ, ਕਿਹੜੀ ਜਗ੍ਹਾ ਲਗਾਇਆ ਗਿਆ ਤੇ ਕੀ ਕਹਿਣਾ ਚਾਹੁੰਦੇ?
ਇੱਥੇ ਇਹ ਲੰਗਰ ਜਿਹੜਾ ਨਾ ਭਗਵਾਨ ਸ਼ਿਵ ਜੀ ਦੇ ਜਨਮ ਦਿਨ ਦੇ ਉੱਤੇ ਜਿਹੜੀ
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਸ਼ਿਵਰਾਤਰੀ ਮੌਕੇ ਤੇ ਜਿਹੜਾ ਲੰਗਰ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ, ਕਿਹੜੀ ਜਗ੍ਹਾ ਲਗਾਇਆ?
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਅੱਜ ਹੁਸੈਨਪੁਰਾ ਚੌਂਕ ਦੇ ਵਿੱਚ ਸਾਡੇ ਛੋਟੇ ਵੀਰ ਅਕਬਰ ਜੀ, ਅਮਰ ਜੀ, ਬਿੱਲੂ ਜੀ ਔਰ ਇਹਨਾਂ ਦੀ ਸਾਰੀ ਟੀਮ ਨੇ ਅੱਜ ਜੋ ਮਹਾ ਸ਼ਿਵਰਾਤਰੀ ਦਾ ਜਿਹੜਾ ਲੰਗਰ ਲਾਇਆ ਵਾ, ਇਸ ਸੰਬੰਧ ਦੇ ਵਿੱਚ ਪੂਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਜਿਹੜੀ ਲੱਖ ਲੱਖ ਵਧਾਈ ਦਿੰਦੇ ਆ ਕਿ ਜਿਸ ਤਰ੍ਹਾਂ ਵੀ ਜਿਹੜੇ ਵੀ ਗੁਰੂ ਪੀਰ ਦਾ ਤਿਉਹਾਰ ਆਉਂਦਾ ਵਾ, ਹਮੇਸ਼ਾ ਹੀ ਸਾਡਾ ਜਿਹੜਾ ਸਮਾਜ ਹੈ ਇਹਨੂੰ ਰਲ ਮਿਲ ਕੇ ਮਨਾਉਂਦਾ ਵਾ। ਔਰ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਤਿਉਹਾਰ ਆ ਰਲ ਮਿਲ ਕੇ ਔਰ ਖੁਸ਼ੀਆਂ ਭਰਿਆ ਸਾਰੇ ਮਨਾਓ। ਔਰ ਹਮੇਸ਼ਾ ਹੀ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਇਸੇ ਤਰ੍ਹਾਂ ਹੀ ਹਰ ਵਾਰ, ਜਿਸ ਤਰ੍ਹਾਂ ਇਸ ਵਾਰ ਵੀ ਇਹਨਾਂ ਨੇ ਲਾਇਆ ਲੰਗਰ, ਹਰ ਵਾਰ ਇਹ ਇਸੇ ਤਰ੍ਹਾਂ ਹੀ ਲੰਗਰ ਲਾਉਂਦੇ ਨੇ ਤੇ ਉਹਦੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਪਰਮਾਤਮਾ ਇਹਨਾਂ ਤੇ ਬਲ ਬੁੱਧੀ ਔਰ ਇਹਨਾਂ ਨੂੰ ਤਾਕਤ ਦੇਵੇ, ਇਸੇ ਤਰ੍ਹਾਂ ਹੀ ਸੰਗਤ ਦੇ ਜਿਹੜੇ ਆ ਭੰਡਾਰੇ ਲੱਗਦੇ ਰਹਿਣ ਜੀ। ਜੈ ਵਾਲਮੀਕੀ, ਜੈ ਭੀਮ।
ਕੀ ਇਲਾਕਾ ਨਿਵਾਸੀਆਂ ਨੂੰ ਮੈਸੇਜ ਹੈ ਤੇ ਯੂਥ ਨੂੰ ਕੀ ਮੈਸੇਜ ਹੈ?
ਹਾਂਜੀ,
ਇਲਾਕਾ ਨਿਵਾਸੀਆਂ ਤੇ ਯੂਥ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇਲਾਕਾ ਨਿਵਾਸੀਆਂ ਨੂੰ ਤੇ ਇਹੋ ਹੀ ਕਹਿਣਾ ਚਾਹੁੰਦਾ ਵਾਂ ਕਿ ਪਿਆਰ ਮੁਹੱਬਤ ਨਾਲ ਰਹੋ ਤੇ ਸਮਾਜ ਦੇ ਵਿੱਚ ਏਕਤਾ ਬੜੀ ਜ਼ਰੂਰੀ ਆ। ਤੇ ਜਿਹੜਾ ਯੂਥ ਆ ਉਹਨਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਨਸ਼ਿਆਂ ਤੋਂ ਰਾਹਤ ਹੋਵੋ ਔਰ ਪੜ੍ਹਾਈ ਲਿਖਾਈ ਵੱਲ ਬਣੋ, ਕਿ ਉਹ ਸਾਡਾ ਜਿਹੜਾ ਸਮਾਜ ਹੈ ਜਿਹੜਾ ਉਹ ਕਾਫੀ ਹੱਦ ਤੱਕ ਜਿਹੜਾ ਵਾ ਕੁਛ ਨਸ਼ਿਆਂ ਦੇ ਵਿੱਚ ਵੜਿਆ ਵਾ ਤੇ ਜਿਹੜੇ ਕੁਛ ਵਿਚਾਰੇ ਜਿਹੜੇ ਪੜ੍ਹਾਈ ਕਰ ਚੁੱਕੇ ਆ ਉਹ ਵਿਚਾਰੇ ਅੱਜ ਬੇਰੋ ਬੇਰੋਜ਼ਗਾਰ ਹੈਗੇ ਆ। ਤੇ ਅਸੀਂ ਸਰਕਾਰ ਨੂੰ ਔਰ ਯੂਥ ਨੂੰ ਕਹਿੰਦੇ ਕਿ ਨਸ਼ਿਆਂ ਤੋਂ ਪਿੱਛੇ ਰਹੋ ਔਰ ਜਿਹੜੀਆਂ ਸਰਕਾਰਾਂ ਵਾ ਉਹ ਯੂਥ ਨੂੰ ਨੌ- ਜਿਹੜੀਆਂ ਨੌਕਰੀਆਂ ਦੇਣ ਔਰ ਇਹ ਆਪਣੇ ਆਉਣ ਵਾਲੇ ਜਿਹੜੇ ਭਵਿੱਖ ਆ, ਆਉਣ ਵਾਲੇ ਭਵਿੱਖ ਆਪਣੇ ਬਣਾ ਸਕਣ ਜੀ। ਜੈ ਵਾਲਮੀਕੀ।